ਹਾਂਜੀ, ਹੁਣ ਆਪਾਂ ਪਹੁੰਚ ਚੁੱਕੇ ਸੀਗੇ ਗੁਰਦੁਆਰਾ ਸੀਤਲਕੁੰਡ। ਦੋਸਤੋ, ਇਹ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਨਾ ਇੱਥੇ, ਇਹ ਪਹਾੜਾਂ ਦੇ ਵਿੱਚ ਬਹੁਤ ਸੋਹਣੀ ਜਿਹੜੀ ਲੋਕੇਸ਼ਨ ਆ। ਇੱਧਰ ਪਾਰਕਿੰਗ ਬਣੀ ਹੋਈ ਆ। ਆ ਜਾਓ ਬਾਬਾ ਜੀ। ਗੁਰੂ ਨਾਨਕ ਨਿਵਾਸ ਸਾਹਮਣੇ ਜੋ ਜੋੜਾ ਘਰ। ਇੱਧਰ ਦਾ ਤੁਸੀਂ ਦ੍ਰਿਸ਼ ਵੇਖ ਸਕਦੇ, ਦੇਖੋ ਚਲੋ। ਇਹ ਜਿਹੜਾ ਸਥਾਨ ਬਣਿਆ ਹੋਇਆ ਥੋੜ੍ਹੀ ਉਚਾਈ ਤੇ ਬਣਿਆ ਹੋਇਆ ਜੀ। ਇੱਧਰਲੀ ਸਾਈਡ ਆ ਜਿਹੜੇ ਉਹ ਸਾਰੇ ਪਹਾੜ ਕਵਰ ਕੀਤੇ ਹੋਏ ਆ। ਬਹੁਤ ਸੋਹਣਾ ਇੱਥੇ ਵਿਊ ਆ ਰਿਹਾ।
ਉਹ ਭੱਜ ਕੇ ਦੋਨੇ ਦੱਸਿਆ ਵੀ ਆਪਾਂ ਚੱਲਦੇ ਜਾਂ ਉੱਥੇ ਚੱਲਾਂਗੇ।
ਦੋਸਤੋ, ਆਲੇ ਦੁਆਲੇ ਦਾ ਜਿਹੜਾ ਨਜ਼ਾਰਾ ਤੁਸੀਂ ਵੇਖ ਸਕਦੇ ਹੋ ਨਾ, ਕਿੰਨਾ ਵਧੀਆ, ਤੇ ਜਿਹੜੀ ਕੁਦਰਤ ਹੈ ਉਹਦਾ ਜਿਹੜਾ ਅਲੌਕਿਕ ਨਜ਼ਾਰਾ ਤੁਸੀਂ ਇਸ ਵੀਡੀਓ ਦੇ ਵਿੱਚ ਵੇਖ ਰਹੇ ਹੋ। ਆਪਾਂ ਕਹਿੰਦੇ ਆ ਨਾ ਵੀ ਇਸ ਏਰੀਏ ਦੇ ਵਿੱਚ ਜਿਹੜਾ ਟੈਂਪਰੇਚਰ ਆ ਸਹੀ ਰਹਿੰਦਾ ਤੇ ਇਧਰ ਬਾਰਿਸ਼ ਵੱਧ ਪੈਂਦੀ ਆ, ਉਹਦਾ ਕੋਈ ਕਾਰਨ ਹੈ ਕਿ ਇੱਥੇ ਜ਼ਿਆਦਾ ਪੌਦੇ ਹੋਣ ਹੋਣੇ। ਇੱਧਰ ਮੇਨ ਦਰਬਾਰ ਸਾਹਿਬ ਆ ਜੀ। ਸਾਹਮਣੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ। ਤੁਸੀਂ ਆਲਾ ਦੁਆਲਾ ਵੇਖ ਰਹੇ ਹੋ ਜੀ ਮੇਨ ਦਰਬਾਰ ਸਾਹਿਬ ਦਾ। ਸੰਗਤ ਮੱਥਾ ਟੇਕ ਕੇ ਆ ਰਹੀ ਹੈ, ਜਾ ਰਹੀ ਹੈ। ਦੋਸਤੋ, ਇੱਕ ਇੱਧਰ ਆਪਾਂ ਆ ਕੇ ਨਾ ਇਹ ਚੀਜ਼ ਬਹੁਤ ਸੋਹਣੀ ਦੇਖੀ ਹੈ ਕਿ ਜਿਸ ਵੀ ਗੁਰੂ ਘਰ ਦੇ ਵਿੱਚ ਜਾਂਦੇ ਆ, ਉੱਥੇ ਗਰੀਨਰੀ ਦਾ ਬਹੁਤ ਪ੍ਰਬੰਧ ਹੁੰਦਾ, ਡੈਕੋਰੇਸ਼ਨ ਵਾਲੇ ਪੌਦੇ ਵੀ। ਤੇ ਸਾਹਮਣੇ ਜਿਹੜਾ ਸੀਤਲਕੁੰਡ ਸਾਹਿਬ, ਇਸ ਗੁਰੂ ਘਰ ਦਾ ਨਾਮ ਹੀ ਸੀਤਲ ਗੁਰੂ ਨਾਨਕ ਗੁਰੂ ਨਾਨਕ ਸੀਤਲ ਕੁੰਡ ਸਾਹਿਬ। ਇੱਥੇ ਗੁਰੂ ਨਾਨਕ ਪਾਤਸ਼ਾਹ ਆਏ ਆ, ਜਿਹੜਾ ਇੱਥੋਂ ਦਾ ਇਤਿਹਾਸ ਆ ਜੀ। ਕਰੋ ਜੀ ਦਰਸ਼ਨ ਜਿਹੜੇ ਵੀਰ ਘਰੇ ਬੈਠੇ ਆ ਜਾਂ ਫੋਰਨ ਦੇਸ਼ਾਂ 'ਚ ਬੈਠੇ ਆ। ਇਹ ਸਾਰੀਆਂ ਸੰਗਤਾਂ ਆਪਣੇ ਪੰਜਾਬ ਦੇ ਵਿੱਚੋਂ ਆਈਆਂ ਹੋਈਆਂ ਜੀ। ਇੱਧਰ ਬਿਹਾਰ ਦੀ ਸੰਗਤ ਬਹੁਤ ਘੱਟ ਮਿਲੂਗੀ ਆਪਾਂ ਨੂੰ। ਜਿੰਨੇ ਵੀ ਸੰਗਤ ਆਏ ਨਾ ਪੰਜਾਬ ਦੇ ਵਿੱਚੋਂ ਸੰਗਤ ਇੱਥੇ ਪਹੁੰਚ ਕੇ ਦਰਸ਼ਨਾਂ ਲਈ ਆਉਂਦੇ ਆ। ਤੇ ਹੁਣ ਇੱਥੋਂ ਵਾਪਸੀ ਆ ਜਿਹੜੀ ਉਹ ਫੇਰ ਪਟਨਾ ਸਾਹਿਬ ਵਾਪਸ ਸੰਗਤ ਉੱਥੇ ਜਾ ਕੇ ਆਪਣੀ ਰਿਹਾਇਸ਼ 'ਤੇ ਪਹੁੰਚੇਗੀ। ਜਦੋਂ ਵੀ ਤੁਸੀਂ ਬਿਹਾਰ ਵੱਲ ਆਉਂਗੇ ਤਾਂ ਤੁਸੀਂ ਇਸ ਸਥਾਨ ਦੇ ਵੀ ਦਰਸ਼ਨ ਜ਼ਰੂਰ ਕਰਕੇ ਜਾਇਓ। ਬਹੁਤ ਸੋਹਣੇ ਏਰੀਏ ਦੇ ਵਿੱਚ ਬਹੁਤ ਸੋਹਣੇ ਲੋਕੇਸ਼ਨ ਆਪਣੇ ਆਲੇ ਦੁਆਲੇ। ਦੋਸਤੋ, ਇਸ ਸਥਾਨ ਦੇ ਤੁਸੀਂ ਦਰਸ਼ਨ ਕਰਕੇ ਜ਼ਰੂਰ ਜਾਇਓ। ਇੱਕ ਇੱਧਰ ਨਾ ਜ਼ਿਆਦਾਤਰ ਬੱਕੀਆਂ ਚੱਲਦੀਆਂ, ਆਮ ਆਪਣੇ ਜਿਵੇਂ ਆਟੋ ਚੱਲਦੇ ਆ ਜਾਂ ਕੋਈ ਵੀ ਆਪਣੇ ਕਾਰਾਂ ਚੱਲਦੀਆਂ, ਇੱਧਰ ਪਰ ਆ ਬੱਕੀਆਂ ਚੱਲਦੀਆਂ। ਘੋੜੇ ਦੇਖੋ ਨਾ ਸਾਰੇ ਆਪਣੇ ਤਿਆਰ ਕਰੇ ਖੜ੍ਹੇ ਵੇ ਆ। ਜਿਸਨੇ ਵੀ ਜਿਹੜੀ ਜਗ੍ਹਾ ਵੀ ਦੇਖਣੀ ਆ, ਜਾਂ ਆਪਣੇ ਲੋਕਲ ਬੰਦੇ ਵੀ ਆ ਇਹਨਾਂ ਦੇ ਜਿਹੜੇ ਇੱਥੇ ਫਿਰਦੇ ਆ, ਜਿਵੇਂ ਆਪਣੇ ਲੋਕਲ ਮਾਰਕੀਟ 'ਚ ਜਾਣਾ ਕਿਸੇ ਨੇ ਥੋੜ੍ਹੀ ਦੂਰੀ 'ਤੇ, ਤਾਂ ਫਿਰ ਉੱਥੇ ਆ ਆਹ ਘੋੜੇ ਕੰਮ ਕਰਦੇ ਆ। ਇਹਦੇ ਵਿੱਚ ਬੈਠ ਕੇ ਵੀ ਬੜਾ ਇੱਕ ਵੱਖਰਾ ਜਿਹਾ ਤਜਰਬਾ ਸੀਗਾ।